ਇੱਕ ਅਸੀਂ ਨਾਕਾ ਲਗਾਇਆ ਹੋਇਆ ਸੀ, ਸਾਡੇ ਕੋਲ ਇਨਫੋਰਮੇਸ਼ਨ ਸੀਗੀ ਅਤੇ ਉਹਦੇ ਬੇਸਿਸ 'ਤੇ ਅਸੀਂ ਇੱਕ ਟਰੱਕ ਇੰਟਰਸੈਪਟ ਕੀਤਾ ਅਤੇ ਉਸ ਟਰੱਕ ਦੇ ਵਿੱਚ ਚੈੱਕ ਕਰਨ 'ਤੇ ਸਾਨੂੰ ਲਿਕਰ ਦੇ ਬੋਕਸਿਸ ਮਿਲੇ, ਜਿਨ੍ਹਾਂ ਨੂੰ ਚੈੱਕ ਕਰਾਉਣ ਲਈ ਅਸੀਂ ਐਕਸਾਈਜ਼ ਡਿਪਾਰਟਮੈਂਟ ਅਫੀਸ਼ੀਅਲਸ ਨੂੰ ਵੀ ਬੁਲਾਇਆ ਮੌਕੇ 'ਤੇ ਅਤੇ ਉਹਨਾਂ ਨੇ ਸਾਰਾ ਚੈੱਕ ਕਰਕੇ ਦੱਸਿਆ ਕਿ ਇਹ ਡਿਊਟੀ ਪੇਡ ਨਹੀਂ ਹੈਗੀ ਹੈ। ਇਹ ਨਾਈਨ ਏਟੀ ਫੋਰ ਨੌ ਸੌ ਚੁਰਾਸੀ ਲਿਕਰ ਬੋਕਸਿਸ ਹੈਗੇ ਨੇ ਜੀ। ਮਾਰਕੀਟ ਵੈਲਿਊ ਤਾਂ ਮੈਂ ਨਹੀਂ ਦੱਸ ਸਕਦਾ ਇਸ ਟਾਈਮ, ਬਟ ਹਾਂ ਇਹ ਹੈ ਕਿ ਕਾਫੀ ਵੱਡੀ ਕੰਸਾਈਨਮੈਂਟ ਹੈ ਅਤੇ ਅਲੱਗ-ਅਲੱਗ ਬ੍ਰਾਂਡਸ ਹੈਗੇ ਨੇ, ਸੋ ਇੱਕ ਇਹ ਮੇਜਰ ਰਿਕਵਰੀ ਹੈ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਪੁਲਿਸ ਲਗਾਤਾਰ ਸਖਤਾਈ ਵਰਤਦੀ ਹੋਈ ਨਜ਼ਰ ਆ ਰਹੀ ਹੈ। ਜੇਕਰ ਗੱਲ ਕਰੀਏ ਪੰ- ਜਲੰਧਰ ਦੀ, ਤਾਂ ਜਲੰਧਰ ਦੇ ਵਿੱਚ ਵੀ ਜਗ੍ਹਾ ਜਗ੍ਹਾ ਤੇ ਨਾਕੇਬੰਦੀ ਕਰਕੇ ਹੋ ਰਹੀਆਂ ਗਤੀਵਿਧੀਆਂ ਉੱਤੇ ਨਜ਼ਰ ਰੱਖੀ ਜਾ ਰਹੀ ਹੈ। ਸਾਡੇ ਨਾਲ ਇਸ ਵੇਲੇ ਐਸਐਸਪੀ ਅੰਕੁਰ ਗੁਪਤਾ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ, ਜਿਨ੍ਹਾਂ ਵੱਲੋਂ ਇੱਕ ਅ, ਵੱਡਾ ਨਾ- ਅ, ਵੱਡੀ ਕਾਮਯਾਬੀ ਜਿਹੜੀ ਹੈ ਉਹ ਹਾਸਲ ਕੀਤੀ ਗਈ ਹੈ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
Thank you ਜੀ, thank you.
Sir, ਜਿਹੜੀ ਨਾਕੇਬੰਦੀ ਕਰਕੇ ਸਪੈਸ਼ਲ ਜਿਹੜਾ ਨਾਕੇਬੰਦੀ ਦੇ ਦੌਰਾਨ ਅ, ਵੱਡਾ ਵੱਡੀ ਜਿੱਤ ਜਿਹੜੀ ਹੈ ਹਾਸਲ ਹੋਈ, ਉਸ ਦੇ ਬਾਰੇ?
ਜੀ, ਜਿਵੇਂ ਤੁਹਾਨੂੰ ਪਤਾ ਹੀ ਹੈਗਾ ਜੀ ਕਿ ਮਾਨਯੋਗ Election Commission of India, D G P Punjab ਅਤੇ ਡੀ I ਜੀ ਜਲੰਧਰ ਰੇਂਜ ਅਤੇ ਸਾਰੇ ਸੀਨੀਅਰ ਅਫਸਰਸ ਵੱਲੋਂ ਜਿਹੜੀਆਂ ਸਾਨੂੰ ਸਟ੍ਰਿਕਟ ਹਦਾਇਤਾਂ ਹੈਗੀਆਂ ਨੇ, ਉਹਦੇ ਅਨੁਸਾਰ ਅਸੀਂ ਕਾਰਵਾਈ ਕਰਦੇ ਹੋਏ ਇੱਕ ਅਸੀਂ ਨਾਕਾ ਲਗਾਇਆ ਹੋਇਆ ਸੀ, ਸਾਡੇ ਕੋਲ ਇਨਫੋਰਮੇਸ਼ਨ ਸੀਗੀ ਅਤੇ ਉਹਦੇ ਬੇਸਿਸ 'ਤੇ ਅਸੀਂ ਇੱਕ ਟਰੱਕ ਇੰਟਰਸੈਪਟ ਕੀਤਾ ਅਤੇ ਉਸ ਟਰੱਕ ਦੇ ਵਿੱਚ ਚੈੱਕ ਕਰਨ 'ਤੇ ਸਾਨੂੰ ਲਿਕਰ ਦੇ ਬੋਕਸਿਸ ਮਿਲੇ। ਮੌਕੇ ਉਹਨਾਂ ਕੋਲ ਕੁਛ ਟਰੈਵਲ ਡਾਕੂਮੈਂਟ ਜ਼ਰੂਰ ਸੀਗੇ, ਜਿਨ੍ਹਾਂ ਨੂੰ ਚੈੱਕ ਕਰਾਉਣ ਲਈ ਅਸੀਂ ਐਕਸਾਈਜ਼ ਡਿਪਾਰਟਮੈਂਟ ਅਫੀਸ਼ੀਅਲਸ ਨੂੰ ਵੀ ਬੁਲਾਇਆ ਮੌਕੇ 'ਤੇ ਅਤੇ ਉਹਨਾਂ ਨੇ ਸਾਰਾ ਚੈੱਕ ਕਰਕੇ ਦੱਸਿਆ ਕਿ ਇਹ ਡਿਊਟੀ ਪੇਡ ਨਹੀਂ ਹੈਗੀ ਹੈ ਅਤੇ ਜਿਸ ਦੇ ਆਧਾਰ 'ਤੇ ਅਸੀਂ ਐਕਸਾਈਜ਼ ਐਕਟ ਦੇ ਧਾਰਾਵਾਂ ਦੇ ਤਹਿਤ ਪਰਚਾ ਦਰਜ ਕੀਤਾ।
ਕਿੰਨੀ ਕੁ ਸ਼ਰਾਬ ਜਿਹੜੀ ਹੈ ਬਰਾਮਦ ਕੀਤੀ ਗਈ?
ਇਹ ਨਾਈਨ ਏਟੀ ਫੋਰ ਨੌ ਸੌ ਚੁਰਾਸੀ ਲਿਕਰ ਬੋਕਸਿਸ ਹੈਗੇ ਨੇ ਜੀ, ਪੰਦਰਾਂ ਅਲੱਗ-ਅਲੱਗ ਬ੍ਰਾਂਡਸ ਹੈ।
ਕਿੰਨੀ ਕੀਮਤ ਹੋਏਗੀ ਸ਼ਰਾਬ ਦੀ?
ਮਾਰਕੀਟ ਵੈਲਿਊ ਤਾਂ ਮੈਂ ਨਹੀਂ ਦੱਸ ਸਕਦਾ ਇਸ ਟਾਈਮ, ਬਟ ਹਾਂ ਇਹ ਹੈ ਕਿ ਕਾਫੀ ਵੱਡੀ ਕੰਸਾਈਨਮੈਂਟ ਹੈ ਅਤੇ ਅਲੱਗ-ਅਲੱਗ ਬ੍ਰਾਂਡਸ ਹੈਗੇ ਨੇ, ਸੋ ਇੱਕ ਇਹ ਮੇਜਰ ਰਿਕਵਰੀ ਹੈ।
ਐਕਸਾਈਜ਼ ਡਿਪਾਰਟਮੈਂਟ ਦੀ ਕਿੰਨੀ ਕੁ ਵੱਡੀ ਨਾਕਾਮੀ ਦੇਖਦੇ ਹੋ ਕਿ ਇੰਨੇ ਵੱਡੇ ਲੈਵਲ 'ਤੇ ਸ਼ਰਾਬ ਜਿਹੜੀ ਆ ਉਹ ਅ, ਜਿਹੜੀ ਆ ਸਪਲਾਈ ਕੀਤੀ ਜਾ ਰਹੀ ਸੀ?
ਦੇਖੋ, ਇਹਦੇ ਵਿੱਚ ਤਾਂ ਜਿਵੇਂ ਮੈਂ ਕਿਹਾ ਹੀ ਕਿ ਉਹ ਉਹਨਾਂ ਦੇ ਡਿਪਾਰਟਮੈਂਟ ਦੇ ਨਾਲ ਸਹਿਯੋਗ ਕਰਕੇ ਹੀ ਹੋਇਆ ਇਹ ਸਾਰਾ। ਬਾਕੀ ਉਸ ਤੋਂ ਇਲਾਵਾ ਜਿਹੜੀ ਵੀ ਕੋਈ ਜਿਹਦੇ ਜਿਹਦੇ ਵਿੱਚ ਇਹਦੇ ਰੋਲ ਸਾਹਮਣੇ ਆਇਆ, ਅਸੀਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ। ਬਾਕੀ ਜਿੱਥੇ ਤੱਕ ਗੱਲ ਹੈਗੀ ਹੈ ਡਾਕੂਮੈਂਟਸ ਦੀ, ਉਹ ਡਾਕੂਮੈਂਟ ਦੇ ਵਿੱਚ ਡਰਾਈਵਰ ਦਾ ਨਾਮ ਅਤੇ ਵਹੀਕਲ ਨੰਬਰ ਚੇਂਜ ਸੀਗਾ, ਜਿਹਦੇ ਆਧਾਰ 'ਤੇ ਸਾਰੀ ਕਾਰਵਾਈ ਕੀਤੀ ਗਈ।
ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨ ਨੇ, ਪੰਜਾਬ ਦੇ ਵਿੱਚ ਅਜਿਹੀਆਂ ਹੋਰ ਵੀ ਗਤੀਵਿਧੀਆਂ ਹੋਣਗੀਆਂ, ਪੰਜਾਬ ਪੁਲਿਸ ਕਿੰਨੇ ਕੁ ਤਿਆਰ ਹੈ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ?
ਮੈਂ ਦੱਸਣਾ ਚਾਹਾਂਗਾ ਕਿ ਸਾਡੇ ਨਾਕਾਜ਼ ਫੁੱਲੀ ਆਪਰੇਸ਼ਨਲ ਹੈਗੇ ਨੇ, ਜਿਹੜੇ ਹਾਈਟੈਕ ਨਾਕਾਜ਼ ਹੈ। ਉਹ ਤੋਂ ਇਲਾਵਾ ਅਸੀਂ ਸ਼ਿਫਟਿੰਗ ਨਾਕਾਬੰਦੀ, ਜਿਹੜੇ ਸਾਡੇ ਹੈਗੇ ਨੇ ਮੋਬਾਈਲ ਨਾਕੇ, ਉਹ ਵੀ ਅਸੀਂ ਅਲੱਗ-ਅਲੱਗ ਜਗ੍ਹਾ 'ਤੇ ਲਗਾ ਰਹੇ ਹਾਂ। ਸਾਡੀਆਂ ਜਿਹੜੀਆਂ ਮਾਨਯੋਗ ਡੀ ਸੀ ਸਾਹਿਬ ਦੇ ਨਾਲ ਮਿਲ ਕੇ ਜੁਆਇੰਟ ਸਿਵਲ ਅਤੇ ਪੁਲਿਸ ਦੀਆਂ ਫਲਾਈਂਗ ਸਕੁਆਡ ਟੀਮਾਂ ਵੀ ਬਣੀਆਂ ਹੋਈਆਂ ਨੇ। ਸੋ ਆਲਰੇਡੀ ਅਸੀਂ ਪੂਰੀ ਗੇਅਰਡ ਅਪ ਹੈਗੇ ਹਾਂ, ਸਾਡੀ ਪੂਰੀ ਜਿਹੜੀ ਏਰੀਆ ਡੋਮੀਨੇਸ਼ਨ ਐਕਸਰਸਾਈਜ਼ਿਸ ਵੀ ਚੱਲ ਰਹੀਆਂ ਨੇ ਅਤੇ ਮੈਂ ਮਾੜੇ ਅਨਸਰਾਂ ਨੂੰ ਇਹੀ ਚੇਤਾਵਨੀ ਵੀ ਦੇਣੀ ਚਾਹੂੰਗਾ ਕਿ ਕੋਈ ਵੀ ਜਿਹੜਾ ਕਾਰਵਾਈ ਕਰਨ ਤੋਂ ਪਹਿਲਾਂ ਉਹ ਸੋਚ ਲੈਣ। ਅਸੀਂ ਪੂਰੀ ਤਰ੍ਹਾਂ ਮੁਸਤੈਦ ਹਾਂ ਅਤੇ ਪੂਰੀ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਲਈ ਵਚਨਬੱਧ ਹਾਂ।
ਜਿਹੜੀ ਇਹ ਨਾਕਾਬੰਦੀ ਕੀਤੀ ਗਈ ਸੀ, ਕਿਸੇ ਸੂਚਨਾ ਦੇ ਆਧਾਰ ਤੇ ਕੀਤੀ ਗਈ ਸੀ?
ਜੀ ਜੀ ਬਿਲਕੁਲ, ਸਾਡੀਆਂ ਸਪੈਸ਼ਲ ਬ੍ਰਾਂਚਿਸ ਆਲਰੇਡੀ ਐਕਟੀਵੇਟਿਡ ਹੈਗੀਆਂ ਨੇ ਜੀ। ਉਹਨਾਂ ਨੂੰ ਕੋਈ ਇਨਫੋਰਮੇਸ਼ਨ ਸੀਗੀ, ਟਿਪ ਆਫ ਸੀਗੀ, ਉਹਦੇ ਆਧਾਰ 'ਤੇ ਹੀ ਨਾਕਾਬੰਦੀ ਕਰਕੇ ਸਾਰੀ।
ਬਹੁਤ ਬਹੁਤ ਧੰਨਵਾਦ।
Thank you.
Cameraman Manish ਦੇ ਨਾਲ ਭਾਵਨਾ, ਜਲੰਧਰ।